ਬੀਤੀ ਦੇਰ ਰਾਤ ਖੰਨਾ ਦੇ ਪੁਰਾਣਾ ਬਾਜ਼ਾਰ ਰਾਣੀਵਾਲਾ ਤਲਾਬ ਦੇ ਕੋਲ ਇੱਕ ਔਰਤ ਵੱਲੋਂ ਘਰ ਵਿੱਚ ਇਕੱਲੀ ਔਰਤ ਦਾ ਤੇਜ਼ ਧਾਰ ਹਥਿਆਰ ਨਾਲ ਕਤਲ ਕੀਤਾ ਗਿਆ ਸੀ ਪਰ ਖੰਨਾ ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਇਸ ਕਤਲ ਦੀ ਗੁੱਥੀ ਨੂੰ ਸੁਲਝਾਇਆ ਇਸ ਸਬੰਧੀ ਐਸਐਸਪੀ ਖੰਨਾ ਨੇ ਇੱਕ ਪ੍ਰੈਸ ਵਾਰਤਾ ਦੌਰਾਨ ਦੱਸਿਆ ਕਿ ਕਾਤਲ ਪੜੋਸਨ ਹੀ ਸੀ ਤੇ ਅਕਸਰ ਉਹਨਾਂ ਦੇ ਘਰ ਆਉਂਦੀ ਜਾਂਦੀ ਸੀ ਅੱਜ ਖੰਨਾ ਪੁਲਿਸ ਨੇ ਇਸ ਗ੍ਰਿਫਤਾਰ ਔਰਤ ਨੂੰ ਮੀਡੀਆ ਸਾਹਮਣੇ ਪੇਸ਼ ਕੀਤਾ ਅਤੇ ਐਸਐਸਪੀ ਖੰਨਾ ਮਿਸ ਅਸ਼ਵਨੀ ਗੋਟਿਆਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਥਿਤ ਦੋਸ਼ੀ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਖੰਨਾ ਵਿੱਚ ਰਹਿ ਰਹੀ ਸੀ ਉਸ ਦੇ ਮਾਤਾ ਪਿਤਾ ਲਗਭਗ 10-15 ਸਾਲ ਤੋਂ ਖੰਨਾ ਵਿੱਚ ਹੀ ਸਨ ਇਹ ਲਖਨਊ ਦੇ ਹਨ ਸਾਢੇ 7 ਔਰ ਸਾਢੇ 9 ਜੀ ਦੇ ਵਿੱਚ ਰਣੀ ਕਿਲਾ ਵੇਰੀਆ ਪੁਲਿਸ ਸਟੇਸ਼ਨ ਸਿਟੀ 2 ਦੇ ਏਰੀਆ ਦੇ ਵਿੱਚ ਖੰਨੇ ਦੇ ਵਿੱਚ ਇੱਕ ਮਰਡਰ ਰਿਪੋਰਟ ਹੋਇਆ ਸੀਗਾ ਇੱਕ ਕਮਲੇਸ਼ ਨਾਨੀ ਜੀ ਜਿਨ੍ਹਾਂ ਦੀ ਉਮਰ ਕਰੀਬ 68 ਸਾਲ ਹੈਗੇ ਉਹਨਾਂ ਦੀ ਚੱਕੂ ਮਾਰ ਕੇ ਕਤਲ ਕੀਤਾ ਗਿਆ ਸੀਗਾ ਜਿਵੇਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ 12:30 ਵਜੇ ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀਗਾ ਇਮੀਡੀਏਟਲੀ ਡੀਐਸਪੀ ਸਿਟੀ ਐਸਐਚਓ ਸਿਟੀ ਐਂਡ ਡੀਐਸਪੀ ਡਿਟੈਕਟਿਵ ਐਂਡ ਮੈਂ ਖੁਦ ਵੀ ਮੌਕੇ ਤੇ ਸੀ ਇਹਦੇ ਵਿੱਚ ਅਸੀਂ ਟੀਮਾਂ ਬਣਾਏ ਐ ਐਂਡ ਫੈਮਿਲੀ ਦੇ ਨਾਲ ਇੰਟਰੈਕਟ ਕੀਤਾ ਨਾਲੇ ਜੋ ਏਰੀਆ ਦੇ ਵਿੱਚ ਜੋ ਸੀਸੀਟੀਵੀ ਕੈਮਰੇ ਸੀਗੇ ਉਹਨਾਂ ਨੂੰ ਖੰਗਾਲੇ ਉਤੇ ਸਾਨੂੰ ਪ੍ਰਾਇਮਰੀ ਤੌਰ ਤੇ ਇਹ ਇਨਫੋਰਮੇਸ਼ਨ ਮਿਲੀ ਸੀਗੀ ਇੱਕ ਲੇਡੀ ਉਸੇ ਏਰੀਆ ਦੇ ਰਹਿਣ ਵਾਲੇ ਇੱਕ ਸ਼ਾਨ ਅਬਾਸ ਉਮਰ ਤਕਰੀਬਨ 35 ਸਾਲ ਦੀ ਹੈਗੀ ਆ ਉਹ ਅ ਅੱਜ ਉਸ ਇੱਕ ਉਸ ਕਾਰ ਦੇ ਵਿੱਚ ਤਕਰੀਬਨ 7:30 ਵਜੇ ਆਏ ਹੋਏ ਪਾਏ ਗਏ ਸੀਗੇ ਔਰ ਇਹ ਇਹਨਾਂ ਦੀ ਪੁਰਾਣੀ ਜਾਣਕਾਰੀ ਵੀ ਸੀਗੀ ਪਿਛਲੇ 15 ਸਾਲ ਤੋਂ ਇਹਨਾਂ ਦੀ ਆਪਸ ਵਿੱਚ ਜੋ ਜਨ ਮਤਲਬ ਜਾਣਕਾਰੀ ਸੀਗੀ ਆਣਾ ਜਾਣਾ ਸੀਗਾ ਉਹ ਉਹ ਕੰਮ ਸੀਗਾ ਔਰ ਫਿਰ ਉਹ ਸਾਨੂੰ ਕੈਮਰਿਕ ਕੇ ਥਰੂ ਵੀ ਉਹ ਪੁਸ਼ਟੀ ਹੋ ਗਈ ਸੀਗੀ ਕਿ ਬਸ ਉਸ ਸਮੇਂ ਦੇ ਵਿੱਚ 7:30 ਔਰ 9:30 ਦੇ ਵਿੱਚ ਵਿੱਚ ਬਸ ਇੱਕ ਜੋ ਸ਼ਾਨ ਅਬਾਸ ਉਹਨਾਂ ਦੇ ਹੀ ਮੂਵਮੈਂਟ ਸੀਗਾ ਹੋਰ ਕਿਸੇ ਦਾ ਨਹੀਂ ਸੀਗੀ ਸੋ ਇਹਦੇ ਉੱਤੇ ਕੰਮ ਕਰਦੇ ਹੋਏ ਇਮੀਡੀਏਟਲੀ ਆਪਣੀ ਜੋ ਪੁਲਿਸ ਟੀਮਸ ਹੈਗੇ ਆ ਉਹਨਾਂ ਨੂੰ ਅਰਾਊਂਡ ਅਪ ਕੀਤਾ ਸੀਗਾ ਔਰ ਉਹਨਾਂ ਵੱਲੋਂ ਕੰਫੈਸ ਕੀਤੀ ਗਈ ਸੀ ਕਿ ਇੰਨੇ ਉਸੇ ਦਿਨ ਕੱਲ ਰਾਤ ਇੰਨੇ ਗਏ ਸੀਗੇ ਉਹਨਾਂ ਦੇ ਕੂਟੀ ਗਏ ਸੀਗੇ ਕਮਲੇਸ਼ ਰਾਣੀ ਜੀ ਦੇ ਕੂਟੀ ਗਏ ਸੀਗੇ ਔਰ ਇਹ 5000 ਦੇ ਪੈਸੇ ਦੀ ਉਹਨਾਂ ਨੂੰ ਪੁੱਛਿਆ ਸੀਗਾ ਕਿ ਉਹਨਾਂ ਨੂੰ ਲੋਡ ਸੀ ਪੈਸੇ ਦੀ ਲੋਡ ਸੀ ਉਸ ਗੱਲ ਨੂੰ ਲੈ ਕੇ ਇਹਨਾਂ ਦੀ ਆਪਸੀ ਇੱਕ ਬਹਿਸਬਾਜੀ ਹੋਈ ਔਰ ਇੱਕ ਗੱਲ ਦੂਜੀ ਇੱਕ ਗੱਲ ਚਲਦੇ-ਚਲਦੇ ਉਹ ਦੂਜੀ ਤੇ ਹੱਤਾ ਪਾਈ ਸ਼ੁਰੂ ਹੋ ਗਈ ਹੱਤਾ ਪਾਈ ਤੇ ਫਿਰ ਕਰ ਕਾਫੀ ਛੂਟੀ ਹੈਗੀ ਹੈ ਜਿੱਥੇ ਤੁਸੀਂ ਬਹੁਤ ਸਾਰੇ ਆਪਣੇ ਮੌਕਾ ਕੱਲ ਦਾ ਦੇਖੇ ਵੀ ਹੈਗੇ ਉਹਦੇ ਵਿੱਚ ਜਿਵੇਂ ਬਿਲਕੁਲ ਬੈਡਰੂਮ ਤੇ ਜੋ ਵਾਰਦਾ ਜਿੱਥੇ ਵਾਪਰੀ ਹੈ ਉਹਦੇ ਨਾਲ ਹੀ ਜੋ ਹੈਗਾ ਕਿਚਨ ਹੈਗਾ ਉਹ ਥੋੜੀ ਉਹਨੇ ਚਕੂਲੀਆ ਉਜਕੂ ਨਾਲ ਉਹਨਾਂ ਦੀ ਉਹਨਾਂ ਦੀ ਜੋ ਹੈਗਾ ਵਾਈਟਲ ਪਾਰਟ ਤੇ ਉਹਨਾਂ ਦੀ neck ਤੇ ਲੱਗੀ ਉਹਦੇ ਨਾਲ ਬਲੀਡਿੰਗ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਤੋਂ ਫਿਰ ਇਹ ਕਬਰਾ ਕੇ ਉਥੋਂ ਦੀ ਇਹਨਾਂ ਦੇ ਜੋ ਵਾਲੀ ਲੱਗੇ ਸੀਗੇ ਔਰ ਚਾਈ ਲੱਗੇ ਸੀਗੇ ਬਾਂਗਲਸ ਲੱਗੇ ਸੀ। ਉਹਨੂੰ ਲੈ ਕੇ ਉਥੂੜੀ ਇਹ ਚੱਲ ਗਈ ਸੀ। ਲੇਕਿਨ ਟੀਮ ਕਿਉਂਕਿ ਮੈਟਰ ਬਹੁਤ ਸੈਂਸਿਟਿਵ ਸੀਗਾ ਸੰਜੀਦਾ ਮਾਮਲਾ ਸੀਗਾ। ਉਹਨਾਂ ਦੇ ਉੱਤੇ ਕੰਮ ਕਰਦੇ ਹੋਏ ਸਾਰੇ ਹੀ ਅਫੀਸਰ ਸਾਹਿਬਾਨ ਜੋ ਆਪਣੇ ਇਸ ਕੇਸ ਦੇ ਵਿੱਚ ਇਮੀਡੀਏਟਲੀ ਕੰਮ ਕਰਦੇ ਹੋਏ ਇਹਨਾਂ ਨੂੰ ਆਪਾਂ 2 ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਅਸੀਂ ਟਰੇਸ ਕੀਤੀ ਹੈਗੀ ਜੀ। ਮੈਂ ਜਿਹੜੀ ਲੇਡੀ ਸੀਗੀ ਉਹ ਕੋਈ ਬਿジネス ਕਰਦੀ ਸੀ ਜਾਂ ਕੋਈ ਹੋਰ ਹੋ ਸਕਦਾ ਹੋ ਸਕਦਾ। ਇਹ ਕੰਮ ਕਰ ਇਹ ਆਪਣੀ ਸੂਟ ਦਾ ਕੰਮ ਕਰਦੀ ਸੀਗੀ ਜੀ। ਦੋ ਦਰਜੀ ਹੈਗੇ ਔਰ ਉਹਨਾਂ ਦਾ ਫਾਦਰ ਜੋ ਹੈਗੀ ਆ ਉਹ ਏਮਬਰਾਇਡਰੀ ਦਾ ਕੰਮ ਕਰਦੇ ਸੀਗੇ। ਤੇ ਮੈਮ ਪੰਜ ਪੈਸੇ ਤੋਂ ਇਲਾਵਾ ਕੋਈ ਹੋਰ ਇਹਨਾਂ ਦੇ ਕੋਈ ਮਨਚਾ ਜਾਂ ਕਿਸੇ ਤਰੀਕੇ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਈ ਹੈ ਜੀ। ਐਕਚੁਅਲੀ ਇਹਨਾਂ ਦੀ ਗੱਲ ਸੀਗਾ ਕਿ 5000 ਉਹ ਉਹਨਾਂ ਨੂੰ ਮੰਗ ਰਹੀ ਸੀ ਕਿਉਂਕਿ ਅੱਜ ਹੀ ਇਹਨਾਂ ਨੇ ਜਾਣਾ ਸੀ ਲਖਨਊ। ਪਿੱਛੋਂ ਇਹ ਲਖਨਊ ਉਹ ਪਿਛਲੇ 25 ਸਾਲ ਤੋਂ ਇੱਥੇ ਰਹਿ ਰਹੇ ਨੇ ਮਤਲਬ ਖੰਨੀਚੇ ਹੀ ਰਹਿ ਰਹੇ ਹੈਗੇ ਆ ਲੇਕਿਨ ਪਿਛੋ ਇਹਨਾਂ ਦੀ ਫੈਮਿਲੀ ਲਖਨਊ ਤੋਂ ਹੈਗੀ ਜੋ ਹੁਣ ਤੱਕ ਦੀ ਜੋ ਸਾਡੀ ਪੂਛਗਿਸ਼ਤ ਜਵਾਈ ਹੈਗੀ ਉਹਨੇ ਅੱਜ ਲਖਨਊ ਜਾਣਾ ਸੀ ਉਹਨਾਂ ਦਾ ਆਪਣਾ ਸਭ ਤੋਂ ਛੋਟੀ ਪੈਂਦੀ ਇੱਕ ਸ਼ਾਦੀ ਅਟੈਂਡ ਕਰਨੀ ਉਹਨਾਂ ਨੂੰ ਲੈ ਕੇ ਇਹ ਪੈਸੇ ਦੀ ਆਪਰਚੂਨਿਟੀ ਦੀ ਗੱਲ ਬਾਤ ਸ਼ੁਰੂ ਹੋ ਗਈ ਇਸ ਲਈ ਕੱਲ੍ਹ ਆਤੇ ਕੋਈ ਫੈਮਿਲੀ ਬੈਕਗ੍ਰਾਉਂਡ ਤਾਂ ਨਹੀਂ ਸੀ ਕਿੰਮਰ ਜੀ ਪੁਰਾਣੀਆਂ ਦੀ ਨਹੀਂ ਹੁਣ ਤੱਕ ਹੁਣ ਤੱਕ ਕੋਈ ਸਾਡੇ ਇਹਦੇ ਜੀ ਆਈ ਨਹੀਂ ਹੈ ਕਿ ਬਟ ਅਸੀਂ ਫਿਰ ਵੀ ਬਰੀਕੇ ਨਾਲ ਸਾਰਾ ਚੈੱਕ ਕਰ ਰਹੇ ਹਾਂ। ਇਹਨਾਂ ਨੂੰ ਹਥਿਆਰ ਬਰਾਮਦ ਕਰ ਲਿੱਤੇਗੇ ਜੀ। ਨਹੀਂ ਜੀ ਹਥਿਆਰ ਨਹੀਂ ਬਰਾਮਦ ਹੋਇਆ ਇਹਨਾਂ ਨੇ ਜਾਂਦੇ ਹੋਏ ਜਾਂਦੇ ਵੇਲੇ ਹਥਿਆਰ ਔਰ ਨਾਲੇ ਫੋਨ ਜੋ ਉਹ ਲੈ ਕੇ ਚੱਲ ਗਏ ਸੀਗੇ ਉਹਨੂੰ ਰਸਤੇ ਦੇ ਵਿੱਚ ਸਿੱਟਿਆ ਸੀ। ਹਾਲੇ ਵੀ ਸਾਡੀ ਟੀਮ ਉਹ ਕਰ ਰਹੀ ਹੈਗੀ ਲੇਕਿਨ ਜੋ ਇਹ ਜੁਐਲਰੀ ਲੈ ਕੇ ਗਏ ਸੀਗੇ ਉਹ ਜੁਐਲਰੀ ਸਾਰੇ ਬਰਾਮਦ ਹੋ ਚੁੱਕੇ ਹਨ। ਸੋ ਇਹਨਾਂ ਦੇ ਜੋ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਜੀ ਵਾਲੀ ਹੈਗੀ ਆ ਔਰ ਚੇਨ ਹੈਗੀ ਆ ਔਰ ਬੈਂਡਲ ਸੀਗੇ ਉਹ ਸਾਰੇ ਬਰਾਮਦ ਹੋ ਚੁੱਕੇ ਹਨ। ਮੈਨੂੰ ਕਿੰਨੇ ਦਿਨ ਦਾ ਰੁਮਾਲ ਅਲੀ ਅੱਜ ਆਪ ਕੋ ਪੇਸ਼ ਕਰਨੀ ਤੇ ਪੇਸ਼ ਕਰਕੇ ਮਾਨਯੋਗ ਅਦਾਲਤ ਨੂੰ ਅਸੀਂ ਰਿਕੁਐਸਟ ਕਰਾਂਗੇ ਇਹਦੇ ਹਸਬੰਦ ਕੀ ਕਰਦੇ ਆ ਅ ਇਹਦਾ ਹਸਬੰਦ ਇਸ ਹਸਬੰਦ ਦਾ ਵੀ ਨਾਲ ਹੀ ਬਿਜ਼ਨਸਤੀ ਹੈਗੀ ਜਿਸੇ ਮੇ ਕਪੜੇ ਦੇ ਜੋ ਰੇੜੀ ਲਗਾਉਂਦੇ ਨੇ ਉਹਦੇ ਵਿੱਚ ਦੀ ਹੈਗੀ ਹਾਂ ਅਸੀਂ ਗਹਿਣੇ ਵੇਚਦੇ ਸੀਗੇ ਜੀ ਥੋੜੀ ਜਿਹੀ ਨਹੀਂ ਜੀ ਕੱਲ ਦੇਖੀ ਜੀ ਕੱਲ 9:30 ਜੋ ਜੀ ਇਹਨਾਂ ਨੇ ਨਿਕਲੇ ਕਰ ਤੋਂ ਔਰ ਉਸ ਤੋਂ ਬਾਅਦ 3-4 3-4 ਘੰਟੇ ਦੀ ਰਤ 3-4 ਘੰਟੇ ਦੇ ਅੰਦਰ ਅੰਦਰ ਪੜੇ ਗਏ ਮੈਂ ਜੀ ਪਲਾਨ ਕੀਤਾ ਸੀ ਨਾ ਦੀ ਕਿ ਕਿੱਥੇ ਵੇਚਣੀ ਸੀ ਉਹ ਤੋਂ ਅਸੀਂ ਫੜ ਲਿਆ Un chate.